ਬੀਜੇਪੀ ਸਰਕਾਰ ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ। संविधान के सम्मान में,
बीएसपी मैदान में।
बाबा साहब के सम्मान में,
बीएसपी मैदान में।
ਜੈ ਭੀਮ, ਜੈ ਭੀਮ।
ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰਦੇਵ। ਸਾਥੀਓ, ਤੁਹਾਨੂੰ ਪਤਾ ਹੀ ਹੈ ਕਿ ਪਿਛਲੀ ਦਿਨੀਂ ਜਿਹੜੇ ਸਾਡੇ ਦੇਸ਼ ਦਾ ਗ੍ਰਹਿ ਮੰਤਰੀ ਅਮਿਤ ਸ਼ਾਹ ਆ, ਉਹਨਾਂ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਬਾਰੇ ਅਪਸ਼ਬਦ ਜਿਹੜੇ ਬੋਲੇ ਆ, ਬਹੁਜਨ ਸਮਾਜ ਪਾਰਟੀ ਤੇ ਹੋਰ ਜਿੰਨੇ ਵੀ ਦਲਿਤ ਸਮਾਜ ਦੇ ਲੋਕ ਨੇ, ਉਹਨਾਂ ਦੇ ਵਿੱਚ ਜਿਹੜਾ ਉਹ ਦੁੱਖ ਆ। ਤੇ ਅਸੀਂ ਅਮਿਤ ਸ਼ਾਹ ਜੀ ਨੂੰ ਦੱਸਣਾ ਚਾਹੁੰਦੇ ਆ ਕਿ ਸਾਡਾ ਜੋ ਭਗਵਾਨ ਆ, ਕਿਉਂਕਿ ਉਹਨਾਂ ਨੇ ਸੰਸਦ ਦੇ ਵਿੱਚ ਕਿਹਾ ਸੀ ਅੰਬੇਡਕਰ, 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 ਤਕਰੀਬਨ 6-7 ਵਾਰ ਬੋਲਿਆ ਕਿ ਜੇ ਤੁਸੀਂ ਇੰਨਾ ਨਾਮ ਭਗਵਾਨ ਦਾ ਲੈਂਦੇ ਤਾਂ ਤੁਸੀਂ ਸਵਰਗਾਂ ਨੂੰ ਚਲੇ ਜਾਣਾ ਸੀ। ਤੋ ਅਸੀਂ ਅਮਿਤ ਸ਼ਾਹ ਜੀ ਨੂੰ ਦੱਸਣਾ ਚਾਹੁੰਦੇ ਆ ਕਿ ਸਾਡਾ ਜਿਹੜਾ ਪਰਮਾਤਮਾ ਆ, ਜਿਹੜਾ ਭਗਵਾਨ ਆ, ਉਹ ਸਾਡਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਹੈ। ਜਦੋਂ ਅਸੀਂ ਅਮਿਤ ਸ਼ਾਹ ਜੀ ਨੂੰ ਕਹਿਣਾ ਚਾਹੁੰਦੇ ਆ ਕਿ ਜੇ ਤੁਸੀਂ ਇਸ ਸੰਬੰਧ ਦੇ ਵਿੱਚ ਮਾਫੀ ਨਾ ਮੰਗੀ ਤਾਂ ਬਹੁਜਨ ਸਮਾਜ ਪਾਰਟੀ ਹੋਰ ਵੱਡੇ ਪੱਧਰ ਤੇ ਜਿਹੜਾ ਉਹ ਸੰਘਰਸ਼ ਕਰੇਗੀ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬਹੁਜਨ ਸਮਾਜ ਪਾਰਟੀ ਵੱਲੋਂ ਜੋ ਪਿਛਲੇ ਦਿਨੀਂ ਦੇਸ਼ ਦੇ ਗ੍ਰਹਿ ਮੰਤਰੀ ਨੇ ਪਾਰਲੀਮੈਂਟ ਦੇ ਵਿੱਚ ਬਾਬਾ ਸਾਹਿਬ ਬਾਰੇ ਅਪਸ਼ਬਦ ਬੋਲੇ ਆ, ਉਹਦੀ ਅਸੀਂ ਘੋਰ ਜਿਹੜੀ ਆ ਉਹ ਨਿੰਦਾ ਕਰਦੇ ਆ ਤੇ ਇਸ ਗੱਲ ਦਾ ਵਿਰੋਧ ਕਰਦੇ ਆ ਕਿ ਜਿਹੜਾ ਜਦ ਬੀਐਸਪੀ ਸਾਰਿਆਂ ਨੂੰ ਬਰਾਬਰਤਾ, ਸਨਮਾਨਤਾ, ਭਾਈਚਾਰਾ ਲੈ ਕੇ ਚੱਲਦੀ ਆ, ਅਸੀਂ ਕਿਸੇ ਵੀ ਭਾਈਚਾਰੇ ਦੇ ਖਿਲਾਫ ਨਹੀਂ, ਫਿਰ ਸਾਡੇ ਰਹਿਬਰਾਂ ਤੇ, ਗੁਰੂਆਂ ਤੇ ਕਿਉਂ ਬਾਰ-ਬਾਰ ਜਿਹੜਾ ਇਹ ਟਿੱਪਣੀਆਂ ਹੁੰਦੀਆਂ? ਇਹ ਟਿੱਪਣੀਆਂ ਜਿਹੜੀਆਂ ਆਰਐਸਐਸ ਦੀ ਸ਼ਹਿ ਤੇ ਇੱਕ ਸਾਡੇ ਲੋਕਾਂ ਨੂੰ ਡੀਗ੍ਰੇਡ ਕਰਨ ਲਈ ਇਹ ਜਿਹੜੀਆਂ ਟਿੱਪਣੀਆਂ ਹੋ ਰਹੀਆਂ। ਬੀਐਸਪੀ ਪੂਰੇ ਦੇਸ਼ ਦੇ ਵਿੱਚ ਇਹਦਾ ਜਿਹੜਾ ਸੰਘਰਸ਼ ਆ ਉਹ ਵਿੱਢਿਆ ਗਿਆ ਬੀਐਸਪੀ ਵੱਲੋਂ। ਅਗਰ ਜੇਕਰ ਕੇਂਦਰੀ ਗ੍ਰਹਿ ਮੰਤਰੀ ਨੇ ਮਾਫੀ ਨਾ ਮੰਗੀ ਤਾਂ ਜਿਹੜੀ ਬੀਐਸਪੀ ਆ ਉਹ ਰਾਸ਼ਟਰੀ ਲੈਵਲ ਤੇ ਇਹਦਾ ਜਿਹੜਾ ਹੋਰ ਸੰਘਰਸ਼ ਤੇਜ਼ ਕਰੇਗੀ ਤੇ ਵਰਕਰਾਂ ਨੂੰ ਲਾਮਬੰਦ ਕਰੇਗੀ ਤਾਂ।